pakistan ਦੇ ਵਿੱਚ ਬਿਜਲੀ ਇੰਨੀ ਕੁ ਘੱਟ ਆਉਂਦੀ ਹੈ, ਇਹ ਵੀਡੀਓ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਇੱਕ ਪਤੀ ਪਤਨੀ ਦੀ ਲੜਾਈ ਹੋ ਜਾਂਦੀ ਹੈ ਤੇ ਜਿਹੜਾ ਪਤੀ ਹੁੰਦਾ ਹੈ ਨਾ, ਉਹ ਆਪਣੀ ਪਤਨੀ ਨਾਲ ਲੜ ਕੇ ਬਿਜਲੀ ਵਾਲੀਆਂ ਤਾਰਾਂ ਤੇ ਚੜ੍ਹ ਜਾਂਦਾ ਹੈ। ਗਨੀਮਤ ਇਹ ਰਹੀ ਕਿ ਉਸ ਸਮੇਂ ਲਾਈਟ ਹੀ ਨਹੀਂ ਆਈ ਹੋਈ ਸੀ। ਬੰਦੇ ਨੂੰ ਵੀ ਪਤਾ ਹੋਣਾ ਕਿ pakisatan 'ਚ ਲਾਈਟ ਘੱਟ ਹੀ ਆਉਂਦੀ ਹੈ। ਬੰਦਾ ਤਾਰਾਂ ਤੇ ਚੜ੍ਹ ਜਾਂਦਾ ਹੈ ਤੇ ਪਿੱਛੇ ਪਿੱਛੇ ਡੰਡਾ ਲੈ ਕੇ ਉਹਦੀ ਬੇਗਮ ਵੀ ਉਹਨਾਂ ਹੀ ਤਾਰਾਂ ਤੇ ਚੜ੍ਹ ਜਾਂਦੀ ਹੈ। ਤੇ ਦੇਖਿਓ ਵੀਡੀਓ ਅਖੀਰ ਤੱਕ, ਜਿਹੜਾ ਬੰਦਾ ਅਖੀਰ ਤੱਕ ਵੀਡੀਓ ਦੇਖੂਗਾ ਨਾ, ਉਹਦਾ ਮੈਨੂੰ ਲੱਗਦਾ ਇੱਕ ਮਹੀਨੇ ਤੱਕ ਬੀਪੀ ਨਹੀਂ ਵਧਣਾ, ਕਿਉਂਕਿ ਇਸ ਵੀਡੀਓ 'ਚ ਹਾਸਾ ਹੀ ਇੰਨਾ ਹੈ। ਪਹੁੰਚ ਗਈ ਹੈ ਬੇਗਮ ਚਿੱਟੇ ਕੱਪੜੇ ਪਾ ਕੇ ਆਪਦੇ ਸ਼ੌਹਰ ਦੇ ਨੇੜੇ ਤੇ ਉਹਨੇ ਥੱਲੇ ਨਹੀਂ ਲਾਇਆ ਸ਼ੌਹਰ ਨੂੰ। ਬੇਗਮ ਨੇ ਡੰਡਾ ਲਿਆ ਤੇ ਉੱਥੇ ਹੀ ਆਪਣੇ ਸ਼ੌਹਰ ਦੀ ਛਿੱਤਰ ਪਰੇਡ ਕਰਨੀ ਸ਼ੁਰੂ ਕਰ ਦਿੱਤੀ ਹੈ। ਦੇਖੋ ਫਿਰ ਉਹ ਕਿਵੇਂ ਕਿਵੇਂ ਲਮਕ ਕੇ ਥੱਲੇ ਉਤਰੇਗਾ। ਇਹ ਬੰਦਾ ਆਪਣੀ ਪਤਨੀ ਨਾਲ ਲੜ ਕੇ ਤਾਰਾਂ ਤੇ ਚੜ੍ਹ ਕੇ ਡਰਾਬੇ ਦਿੰਦਾ ਸੀ ਕਿ ਮੈਂ ਮਰ ਜਾਣਾ ਹੈ, ਇਹ ਕਰ ਦੇਣਾ ਹੈ, ਪਰ pakisatan 'ਚ ਲਾਈਟ ਹੀ ਨਹੀਂ ਆਉਂਦੀ। ਤੇ ਹੁਣ ਦੇਖੋ ਤਾਰਾਂ ਤੇ ਕਿਵੇਂ ਡੰਡੇ ਖਾਂਦਾ ਖਾਂਦਾ ਗਾਂਹ ਨੂੰ ਵੱਧਦਾ ਜਾਂਦਾ ਹੈ ਤੇ ਪਿੱਛੇ ਪਿੱਛੇ ਉਹਦੀ ਬੇਗਮ ਵੀ ਉਵੇਂ ਹੀ ਆ ਰਹੀ ਹੈ ਪਿੱਛੇ। ਉਹ ਵੀ ਮਾਂ ਦੀ ਸ਼ੇਰਨੀ ਕਹਿੰਦੀ, ਜਾਨ ਤੈਨੂੰ ਵੀ ਮੈਂ ਨਹੀਂ ਦਿੰਦੀ, ਆ ਜਾ ਕਾਬੂ ਕੇਰਾਂ। ਡੰਡਾ ਜਿੱਥੇ ਪੈਂਦਾ ਉੱਥੇ ਹੀ ਫਿਰ ਉਹ ਚੀਕ ਪੈਂਦੀ ਹੈ। ਤਾਰਾਂ ਵੀ ਇੰਨੀਆਂ ਕੁ ਢਿੱਲੀਆਂ ਨੇ pakisatan ਵਾਲੀਆਂ, ਤੁਸੀਂ ਦੇਖ ਸਕਦੇ ਹੋ, ਇਹ ਲੱਭ ਕੇ ਛੱਤ ਦੇ ਨਾਲ ਹੀ ਲੱਗ ਗਈਆਂ ਨੇ। ਦੋਨੋਂ ਕਲਾਬਾਜ਼ੀਆਂ ਖਾ ਰਹੇ ਨੇ ਮੀਆਂ ਬੀਵੀ। ਸੋ ਇਹ pakisatan ਦੀ ਵੀਡੀਓ ਦੱਸੀ ਜਾ ਰਹੀ। pakisatan ਦੇ ਵਿੱਚ ਬਿਜਲੀ ਇੰਨੀ ਕੁ ਘੱਟ ਆਉਂਦੀ ਹੈ, ਇਹ ਵੀਡੀਓ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਇੱਕ ਪਤੀ ਪਤਨੀ ਦੀ ਲੜਾਈ ਹੋ ਜਾਂਦੀ ਹੈ ਤੇ ਜਿਹੜਾ ਪਤੀ ਹੁੰਦਾ ਹੈ ਨਾ, ਉਹ ਆਪਣੀ ਪਤਨੀ ਨਾਲ ਲੜ ਕੇ ਬਿਜਲੀ ਵਾਲੀਆਂ ਤਾਰਾਂ ਤੇ ਚੜ੍ਹ ਜਾਂਦਾ ਹੈ। ਗਨੀਮਤ ਇਹ ਰਹੀ ਕਿ ਉਸ ਸਮੇਂ ਲਾਈਟ ਹੀ ਨਹੀਂ ਆਈ ਹੋਈ ਸੀ। ਬੰਦੇ ਨੂੰ ਵੀ ਪਤਾ ਹੋਣਾ ਕਿ pakisatan 'ਚ ਲਾਈਟ ਘੱਟ ਹੀ ਆਉਂਦੀ ਹੈ। ਬੰਦਾ ਤਾਰਾਂ ਤੇ ਚੜ੍ਹ ਜਾਂਦਾ ਹੈ ਤੇ ਪਿੱਛੇ ਪਿੱਛੇ ਡੰਡਾ ਲੈ ਕੇ ਉਹਦੀ ਬੇਗਮ ਵੀ ਉਹਨਾਂ ਹੀ ਤਾਰਾਂ ਤੇ ਚੜ੍ਹ ਜਾਂਦੀ ਹੈ। ਤੇ ਦੇਖਿਓ ਵੀਡੀਓ ਅਖੀਰ ਤੱਕ, ਜਿਹੜਾ ਬੰਦਾ ਅਖੀਰ ਤੱਕ ਵੀਡੀਓ ਦੇਖੂਗਾ ਨਾ, ਉਹਦਾ ਮੈਨੂੰ ਲੱਗਦਾ ਇੱਕ ਮਹੀਨੇ ਤੱਕ ਬੀਪੀ ਨਹੀਂ ਵਧਣਾ, ਕਿਉਂਕਿ ਇਸ ਵੀਡੀਓ 'ਚ ਹਾਸਾ ਹੀ ਇੰਨਾ ਹੈ। ਪਹੁੰਚ ਗਈ ਹੈ ਬੇਗਮ ਚਿੱਟੇ ਕੱਪੜੇ ਪਾ ਕੇ ਆਪਦੇ ਸ਼ੌਹਰ ਦੇ ਨੇੜੇ ਤੇ ਉਹਨੇ ਥੱਲੇ ਨਹੀਂ ਲਾਇਆ ਸ਼ੌਹਰ ਨੂੰ। ਬੇਗਮ ਨੇ ਡੰਡਾ ਲਿਆ ਤੇ ਉੱਥੇ ਹੀ ਆਪਣੇ ਸ਼ੌਹਰ ਦੀ ਛਿੱਤਰ ਪਰੇਡ ਕਰਨੀ ਸ਼ੁਰੂ ਕਰ ਦਿੱਤੀ ਹੈ। ਦੇਖੋ ਫਿਰ ਉਹ ਕਿਵੇਂ ਕਿਵੇਂ ਲਮਕ ਕੇ ਥੱਲੇ ਉਤਰੇਗਾ। ਇਹ ਬੰਦਾ ਆਪਣੀ ਪਤਨੀ ਨਾਲ ਲੜ ਕੇ ਤਾਰਾਂ ਤੇ ਚੜ੍ਹ ਕੇ ਡਰਾਬੇ ਦਿੰਦਾ ਸੀ ਕਿ ਮੈਂ ਮਰ ਜਾਣਾ ਹੈ, ਇਹ ਕਰ ਦੇਣਾ ਹੈ, ਪਰ pakisatan 'ਚ ਲਾਈਟ ਹੀ ਨਹੀਂ ਆਉਂਦੀ। ਤੇ ਹੁਣ ਦੇਖੋ ਤਾਰਾਂ ਤੇ ਕਿਵੇਂ ਡੰਡੇ ਖਾਂਦਾ ਖਾਂਦਾ ਗਾਂਹ ਨੂੰ ਵੱਧਦਾ ਜਾਂਦਾ ਹੈ ਤੇ ਪਿੱਛੇ ਪਿੱਛੇ ਉਹਦੀ ਬੇਗਮ ਵੀ ਉਵੇਂ ਹੀ ਆ ਰਹੀ ਹੈ ਪਿੱਛੇ। ਉਹ ਵੀ ਮਾਂ ਦੀ ਸ਼ੇਰਨੀ ਕਹਿੰਦੀ, ਜਾਨ ਤੈਨੂੰ ਵੀ ਮੈਂ ਨਹੀਂ ਦਿੰਦੀ, ਆ ਜਾ ਕਾਬੂ ਕੇਰਾਂ। ਡੰਡਾ ਜਿੱਥੇ ਪੈਂਦਾ ਉੱਥੇ ਹੀ ਫਿਰ ਉਹ ਚੀਕ ਪੈਂਦੀ ਹੈ। ਤਾਰਾਂ ਵੀ ਇੰਨੀਆਂ ਕੁ ਢਿੱਲੀਆਂ ਨੇ pakisatan ਵਾਲੀਆਂ, ਤੁਸੀਂ ਦੇਖ ਸਕਦੇ ਹੋ, ਇਹ ਲੱਭ ਕੇ ਛੱਤ ਦੇ ਨਾਲ ਹੀ ਲੱਗ ਗਈਆਂ ਨੇ। ਦੋਨੋਂ ਕਲਾਬਾਜ਼ੀਆਂ ਖਾ ਰਹੇ ਨੇ ਮੀਆਂ ਬੀਵੀ। ਸੋ ਇਹ pakisatan ਦੀ ਵੀਡੀਓ ਦੱਸੀ ਜਾ ਰਹੀ। pakisatan ਦੇ ਵਿੱਚ ਬਿਜਲੀ ਇੰਨੀ ਕੁ ਘੱਟ ਆਉਂਦੀ ਹੈ, ਇਹ ਵੀਡੀਓ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਇੱਕ ਪਤੀ ਪਤਨੀ ਦੀ ਲੜਾਈ ਹੋ ਜਾਂਦੀ ਹੈ ਤੇ ਜਿਹੜਾ ਪਤੀ ਹੁੰਦਾ ਹੈ ਨਾ, ਉਹ ਆਪਣੀ ਪਤਨੀ ਨਾਲ ਲੜ ਕੇ ਬਿਜਲੀ ਵਾਲੀਆਂ ਤਾਰਾਂ ਤੇ ਚੜ੍ਹ ਜਾਂਦਾ ਹੈ। ਗਨੀਮਤ ਇਹ ਰਹੀ ਕਿ ਉਸ ਸਮੇਂ ਲਾਈਟ ਹੀ ਨਹੀਂ ਆਈ ਹੋਈ ਸੀ।
ਬੰਦੇ ਨੂੰ ਵੀ ਪਤਾ ਹੋਣਾ ਕਿ pakisatan 'ਚ ਲਾਈਟ ਘੱਟ ਹੀ ਆਉਂਦੀ ਹੈ। ਬੰਦਾ ਤਾਰਾਂ ਤੇ ਚੜ੍ਹ ਜਾਂਦਾ ਹੈ ਤੇ ਪਿੱਛੇ ਪਿੱਛੇ ਡੰਡਾ ਲੈ ਕੇ ਉਹਦੀ ਬੇਗਮ ਵੀ ਉਹਨਾਂ ਹੀ ਤਾਰਾਂ ਤੇ ਚੜ੍ਹ ਜਾਂਦੀ ਹੈ। ਤੇ ਦੇਖਿਓ ਵੀਡੀਓ ਅਖੀਰ ਤੱਕ, ਜਿਹੜਾ ਬੰਦਾ ਅਖੀਰ ਤੱਕ ਵੀਡੀਓ ਦੇਖੂਗਾ ਨਾ, ਉਹਦਾ ਮੈਨੂੰ ਲੱਗਦਾ ਇੱਕ ਮਹੀਨੇ ਤੱਕ ਬੀਪੀ ਨਹੀਂ ਵਧਣਾ, ਕਿਉਂਕਿ ਇਸ ਵੀਡੀਓ 'ਚ ਹਾਸਾ ਹੀ ਇੰਨਾ ਹੈ। ਪਹੁੰਚ ਗਈ ਹੈ ਬੇਗਮ ਚਿੱਟੇ ਕੱਪੜੇ ਪਾ ਕੇ ਆਪਦੇ ਸ਼ੌਹਰ ਦੇ ਨੇੜੇ ਤੇ ਉਹਨੇ ਥੱਲੇ ਨਹੀਂ ਲਾਇਆ ਸ਼ੌਹਰ ਨੂੰ। ਬੇਗਮ ਨੇ ਡੰਡਾ ਲਿਆ ਤੇ ਉੱਥੇ ਹੀ ਆਪਣੇ ਸ਼ੌਹਰ ਦੀ ਛਿੱਤਰ ਪਰੇਡ ਕਰਨੀ ਸ਼ੁਰੂ ਕਰ ਦਿੱਤੀ ਹੈ। ਦੇਖੋ ਫਿਰ ਉਹ ਕਿਵੇਂ ਕਿਵੇਂ ਲਮਕ ਕੇ ਥੱਲੇ ਉਤਰੇਗਾ। ਇਹ ਬੰਦਾ ਆਪਣੀ ਪਤਨੀ ਨਾਲ ਲੜ ਕੇ ਤਾਰਾਂ ਤੇ ਚੜ੍ਹ ਕੇ ਡਰਾਬੇ ਦਿੰਦਾ ਸੀ ਕਿ ਮੈਂ ਮਰ ਜਾਣਾ ਹੈ, ਇਹ ਕਰ ਦੇਣਾ ਹੈ, ਪਰ pakisatan 'ਚ ਲਾਈਟ ਹੀ ਨਹੀਂ ਆਉਂਦੀ। ਤੇ ਹੁਣ ਦੇਖੋ ਤਾਰਾਂ ਤੇ ਕਿਵੇਂ ਡੰਡੇ ਖਾਂਦਾ ਖਾਂਦਾ ਗਾਂਹ ਨੂੰ ਵੱਧਦਾ ਜਾਂਦਾ ਹੈ ਤੇ ਪਿੱਛੇ ਪਿੱਛੇ ਉਹਦੀ ਬੇਗਮ ਵੀ ਉਵੇਂ ਹੀ ਆ ਰਹੀ ਹੈ ਪਿੱਛੇ। ਉਹ ਵੀ ਮਾਂ ਦੀ ਸ਼ੇਰਨੀ ਕਹਿੰਦੀ, ਜਾਨ ਤੈਨੂੰ ਵੀ ਮੈਂ ਨਹੀਂ ਦਿੰਦੀ, ਆ ਜਾ ਕਾਬੂ ਕੇਰਾਂ। ਡੰਡਾ ਜਿੱਥੇ ਪੈਂਦਾ ਉੱਥੇ ਹੀ ਫਿਰ ਉਹ ਚੀਕ ਪੈਂਦੀ ਹੈ। ਤਾਰਾਂ ਵੀ ਇੰਨੀਆਂ ਕੁ ਢਿੱਲੀਆਂ ਨੇ pakisatan ਵਾਲੀਆਂ, ਤੁਸੀਂ ਦੇਖ ਸਕਦੇ ਹੋ, ਇਹ ਲੱਭ ਕੇ ਛੱਤ ਦੇ ਨਾਲ ਹੀ ਲੱਗ ਗਈਆਂ ਨੇ। ਦੋਨੋਂ ਕਲਾਬਾਜ਼ੀਆਂ ਖਾ ਰਹੇ ਨੇ ਮੀਆਂ ਬੀਵੀ। ਸੋ ਇਹ pakisatan ਦੀ ਵੀਡੀਓ ਦੱਸੀ ਜਾ ਰਹੀ। pakisatan ਦੇ ਵਿੱਚ ਬਿਜਲੀ ਇੰਨੀ ਕੁ ਘੱਟ ਆਉਂਦੀ ਹੈ, ਇਹ ਵੀਡੀਓ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਇੱਕ ਪਤੀ ਪਤਨੀ ਦੀ ਲੜਾਈ ਹੋ ਜਾਂਦੀ ਹੈ ਤੇ ਜਿਹੜਾ ਪਤੀ ਹੁੰਦਾ ਨਾ, ਉਹ ਆਪਣੀ ਪਤਨੀ ਨਾਲ ਲੜ ਕੇ ਬਿਜਲੀ ਵਾਲੀਆਂ ਤਾਰਾਂ ਤੇ ਚੜ੍ਹ ਜਾਂਦਾ ਹੈ। ਗਨੀਮਤ ਇਹ ਰਹੀ ਕਿ ਉਸ ਸਮੇਂ ਲਾਈਟ ਹੀ ਨਹੀਂ ਆਈ ਹੋਈ ਸੀ। ਬੰਦੇ ਨੂੰ ਵੀ ਪਤਾ ਹੋਣਾ ਕਿ pakisatan 'ਚ ਲਾਈਟ ਘੱਟ ਹੀ ਆਉਂਦੀ ਹੈ। ਬੰਦਾ ਤਾਰਾਂ ਤੇ ਚੜ੍ਹ ਜਾਂਦਾ ਹੈ ਤੇ ਪਿੱਛੇ ਪਿੱਛੇ ਡੰਡਾ ਲੈ ਕੇ ਉਹਦੀ ਬੇਗਮ ਵੀ ਉਹਨਾਂ ਹੀ ਤਾਰਾਂ ਤੇ ਚੜ੍ਹ ਜਾਂਦੀ ਹੈ। ਤੇ ਦੇਖਿਓ ਵੀਡੀਓ ਅਖੀਰ ਤੱਕ, ਜਿਹੜਾ ਬੰਦਾ ਅਖੀਰ ਤੱਕ ਵੀਡੀਓ ਦੇਖੂਗਾ ਨਾ, ਉਹਦਾ ਮੈਨੂੰ ਲੱਗਦਾ ਇੱਕ ਮਹੀਨੇ ਤੱਕ ਬੀਪੀ ਨਹੀਂ ਵਧਣਾ, ਕਿਉਂਕਿ ਇਸ ਵੀਡੀਓ 'ਚ ਹਾਸਾ ਹੀ ਇੰਨਾ ਹੈ। ਪਹੁੰਚ ਗਈ ਹੈ ਬੇਗਮ ਚਿੱਟੇ ਕੱਪੜੇ ਪਾ ਕੇ ਆਪਦੇ ਸ਼ੌਹਰ ਦੇ ਨੇੜੇ ਤੇ ਉਹਨੇ ਥੱਲੇ ਨਹੀਂ ਲਾਇਆ ਸ਼ੌਹਰ ਨੂੰ। ਬੇਗਮ ਨੇ ਡੰਡਾ ਲਿਆ ਤੇ ਉੱਥੇ ਹੀ ਆਪਣੇ ਸ਼ੌਹਰ ਦੀ ਛਿੱਤਰ ਪਰੇਡ ਕਰਨੀ ਸ਼ੁਰੂ ਕਰ ਦਿੱਤੀ ਹੈ। ਦੇਖੋ ਫਿਰ ਉਹ ਕਿਵੇਂ ਕਿਵੇਂ ਲਮਕ ਕੇ ਥੱਲੇ ਉਤਰੇਗਾ। ਇਹ ਬੰਦਾ ਆਪਣੀ ਪਤਨੀ ਨਾਲ ਲੜ ਕੇ ਤਾਰਾਂ ਤੇ ਚੜ੍ਹ ਕੇ ਡਰਾਬੇ ਦਿੰਦਾ ਸੀ ਕਿ ਮੈਂ ਮਰ ਜਾਣਾ ਹੈ, ਇਹ ਕਰ ਦੇਣਾ ਹੈ, ਪਰ pakisatan 'ਚ ਲਾਈਟ ਹੀ ਨਹੀਂ ਆਉਂਦੀ। ਤੇ ਹੁਣ ਦੇਖੋ ਤਾਰਾਂ ਤੇ ਕਿਵੇਂ ਡੰਡੇ ਖਾਂਦਾ ਖਾਂਦਾ ਗਾਂਹ ਨੂੰ ਵੱਧਦਾ ਜਾਂਦਾ ਹੈ ਤੇ ਪਿੱਛੇ ਪਿੱਛੇ ਉਹਦੀ ਬੇਗਮ ਵੀ ਉਵੇਂ ਹੀ ਆ ਰਹੀ ਹੈ ਪਿੱਛੇ। ਉਹ ਵੀ ਮਾਂ ਦੀ ਸ਼ੇਰਨੀ ਕਹਿੰਦੀ, ਜਾਨ ਤੈਨੂੰ ਵੀ ਮੈਂ ਨਹੀਂ ਦਿੰਦੀ, ਆ ਜਾ ਕਾਬੂ ਕੇਰਾਂ। ਡੰਡਾ ਜਿੱਥੇ ਪੈਂਦਾ ਉੱਥੇ ਹੀ ਫਿਰ ਉਹ ਚੀਕ ਪੈਂਦੀ ਹੈ। ਤਾਰਾਂ ਵੀ ਇੰਨੀਆਂ ਕੁ ਢਿੱਲੀਆਂ ਨੇ pakisatan ਵਾਲੀਆਂ, ਤੁਸੀਂ ਦੇਖ ਸਕਦੇ ਹੋ, ਇਹ ਲੱਭ ਕੇ ਛੱਤ ਦੇ ਨਾਲ ਹੀ ਲੱਗ ਗਈਆਂ ਨੇ। ਦੋਨੋਂ ਕਲਾਬਾਜ਼ੀਆਂ ਖਾ ਰਹੇ ਨੇ ਮੀਆਂ ਬੀਵੀ। ਸੋ ਇਹ pakisatan ਦੀ ਵੀਡੀਓ ਦੱਸੀ ਜਾ ਰਹੀ।